ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਤੇ ਜਿਹੜਾ ਕਿ ਅੱਜ ਅਸੀਂ ਜਿਸ ਮਾਹੌਲ ਦੇ ਵਿੱਚ ਬੈਠ ਕੇ ਗੱਲ ਕਰ ਰਹੇ ਹਾਂ ਤੇ ਦੁਆ ਵੀ ਕਰਦੇ ਹਾਂ ਕਿ ਪ੍ਰਮਾਤਮਾ ਦੇ ਅੱਗੇ ਇਹ ਜਿਹੜਾ ਸਾਡਾ ਮਾਹੌਲ ਸਾਡੇ ਦੇਸ਼ ਦੇ ਵਿੱਚ ਬਣਿਆ ਹੋਇਆ ਹੈ, ਪਰ ਪ੍ਰਮਾਤਮਾ ਜਲਦੀ ਹੀ ਠੀਕ ਕਰ ਦੇ, ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਵਸਣ ਤੇ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਨਾ ਕਿ ਨਾ ਹੋਵੇ। ਸੋ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਗੱਲ ਕਰਾਂਗੇ ਜਿਹੜੇ ਕਿ ਪਾਵਰਕੌਮ ਤੇ ਬਿਜਲੀ ਬੋਰਡ ਦੇ ਜਿਹੜੇ ਪੈਨਸ਼ਨਰਸ ਨੇ, ਉਹਨਾਂ ਦੇ ਲਈ ਅਸੀਂ ਜਿਹੜੀ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਉਹਨਾਂ ਨੂੰ ਬਕਾਇਆ ਹੈਗਾ ਜਿਹੜਾ ਉਹ ਕਦੋਂ ਮਿਲਣਾ ਹੈ। ਸੋ ਉਸ ਦੇ ਲਈ ਜਿਹੜਾ ਹੁਣ ਪੱਤਰ ਹੈਗਾ ਜਿਹੜਾ ਉਹ ਜਿਹੜਾ ਕਿ 9 ਤਰੀਕ ਨੂੰ ਹੈ ਜਿਹੜਾ ਉਹ ਪਾਵਰ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਹੈ। ਤੇ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ pension family pension revise pension 2016 ਦੇ ਏਰੀਅਰ ਦੀ ਅਦਾਇਗੀ ਦੇ ਲਈ ਨਵੀਂ ਬਣੀ ਪੈਨਸ਼ਨ ਲੈਜ਼ਰ ਰਾਹੀਂ ਜਿਹੜੀ ਹੈ ਉਹ ਕਰਨ ਦੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਨੇ ਇਸ ਪੱਤਰ ਦੇ ਵਿੱਚ ਲਿਖਿਆ ਕਿ ਉਪਰੋਕਤ ਵਿਸ਼ੇ ਵਿੱਚ ਸੰਬੰਧੀ ਪੱਤਰ ਵਿੱਤ ਵਿਭਾਗ ਦੇ ਵੱਲੋਂ ਪੱਤਰ ਨੰਬਰ 3/2/2025, 3/4/2025 ਦੇ ਰਾਹੀਂ 1/1/2016 ਤੋਂ 30/6/2021 ਤੱਕ ਦੇ ਜਿਹੜੇ ਰਿਵਾਈਜ਼ ਪੈਨਸ਼ਨ ਇਹਦੇ ਦੇਣ ਸੰਬੰਧੀ ਹਦਾਇਤਾਂ ਜਾਰੀ ਹੋਈਆਂ ਨੇ, ਤਾਂ ਉਹਨਾਂ ਨੂੰ ਇਸ ਏਰੀਅਰ ਦੀ ਅਦਾਇਗੀ ਕਰਨ ਸੰਬੰਧੀ IET ਵਿਭਾਗ ਦੇ ਵੱਲੋਂ ਪੈਨਸ਼ਨ ਪੈਕੇਜ ਦੇ ਵਿੱਚ ਇੱਕ ਵੱਖਰੀ ਨਵੀਂ ਪੈਨਸ਼ਨ ਏਰੀਅਰ ਲੈਜ਼ਰ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ। ਤੇ ਉਹ ਪੈਨਸ਼ਨ ਏਰੀਅਰ ਲੈਜ਼ਰ ਦਾ ਜਿਹੜਾ ਇੰਤਜ਼ਾਰ ਹੈ ਜਿਹੜਾ ਦਰਜ ਕਰਨ ਦੇ ਲਈ ਆਖਰੀ ਮਿਤੀ ਹਰੇਕ ਮਹੀਨੇ ਜਿਹੜੀ ਹੈ 15 ਤਰੀਕ ਹੋਵੇਗੀ। ਇਸ ਮਿਤੀ ਨੂੰ ਹੀ ਇਸ ਲੈਜ਼ਰ ਦਾ ਜਿਹੜਾ ਹੈ ਸਰਟੀਫਿਕੇਟ ਆ ਉਹ ਦਿੱਤਾ ਜਾਵੇਗਾ। ਸੋ ਇਸ ਤੋਂ ਜਿਹੜੀ ਗੱਲ ਕਲੀਅਰ ਹੁੰਦੀ ਹੈ ਕਿ ਜਿਹੜੇ ਹਰ ਮਹੀਨੇ ਪੈਨਸ਼ਨ ਆ ਜਿਹੜੀ ਉਹ ਤਿਆਰ ਹੁੰਦੀ ਹੈ ਰਿਟਾਇਰੀਆਂ ਦੀ, ਤਾਂ ਪੈਨਸ਼ਨ ਫੈਮਿਲੀ ਪੈਨਸ਼ਨ ਦੀ, ਤਾਂ ਉਸ ਦੇ ਨਾਲ ਹੀ ਹੈ ਜਿਹੜਾ ਇੱਕ ਇਹ ਵੱਖਰਾ ਤੌਰ 'ਤੇ ਜਿਹੜਾ ਇੱਕ ਲੈਜ਼ਰ 'ਤੇ ਜਿਹੜੀ ਹੈ ਤਿਆਰ ਜਿਹੜੀ ਹੈ IET ਵਿਭਾਗ ਦੇ ਵੱਲੋਂ ਆਹ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੇ ਹੀ ਪੈਨਸ਼ਨਰਸ ਦਾ ਜਿਹੜਾ ਬਕਾਇਆ ਹੈਗਾ, ਜਿਹੜਾ 5.5 ਸਾਲਾਂ ਦਾ ਬਕਾਇਆ ਰਹਿੰਦਾ ਹੈਗਾ, ਜਿਹੜੀਆਂ ਕਿਸ਼ਤਾਂ ਉਹਦੀਆਂ ਬਣੀਆਂ ਨੇ, ਤਾਂ ਉਹਨਾਂ ਨੂੰ ਹਰ ਮਹੀਨੇ ਦੀ ਜਿਹੜੀ ਹੈ ਦੇਣ ਦੀ ਤਿਆਰੀ ਜਿਹੜੀ ਹੈ ਪਾਵਰ ਕਾਰਪੋਰੇਸ਼ਨ ਦੇ ਵੱਲੋਂ ਕਰ ਦਿੱਤੀ ਗਈ ਹੈ। ਇਹ ਜਿਹੜੀ ਹੈ ਪਹਿਲੀ ਕਿਸ਼ਤ ਦੀ ਮਈ ਦੀ ਜਿਹੜੀ ਪੈਨਸ਼ਨ ਮਿਲੀ ਹੈ, ਫੈਮਿਲੀ ਪੈਨਸ਼ਨ ਮਿਲੀ ਹੈ, ਉਹਦੇ ਨਾਲ ਹੈ ਜਿਹੜਾ ਸਾਰੇ ਹੀ ਪੈਨਸ਼ਨ ਅਤੇ ਫੈਮਿਲੀ ਪੈਨਸ਼ਨ ਨੂੰ ਜਿਹੜੀ ਹੈ ਬਕਾਏ ਦੀ ਕਿਸ਼ਤਾਂ ਜਿਹੜੀ ਪਾਵਰ ਕਾਰਪੋਰੇਸ਼ਨ ਦੇ ਵੱਲੋਂ ਜਿਹੜੀ ਉਹ ਜਾਰੀ ਕਰ ਦਿੱਤੀਆਂ ਜਾਣੀਆਂ। ਸੋ ਇਹ ਸਾਰੀ ਜਾਣਕਾਰੀ ਪਾਵਰ ਕਾਰਪੋਰੇਸ਼ਨ ਦੇ ਜਿਹੜੇ ਹਜ਼ਾਰਾਂ ਫੈਮਿਲੀ ਪੈਨਸ਼ਨ ਤੇ ਮੁਲਾਜ਼ਮ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਦੇ ਸਬੰਧ ਦੇ ਵਿੱਚ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰਾਂ ਸੰਬੰਧਿਤ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।